ਦੋਸਤੋ, ਅੱਜ ਪਈ ਹੈ ਬਰਸਾਤ। ਬਰਸਾਤ ਦੇ ਟਾਈਮ ਤੇ ਗੱਡੀ ਆਪਣੇ ਕੋਲੇ ਆਈ ਹੈ। ਇਹਦੇ 'ਚ ਪਾਣੀ ਕਿੱਥੋਂ ਆਇਆ ਤੇ ਕਿਵੇਂ ਆਇਆ, ਜਾਣਨਾ ਚਾਹੁੰਦੇ ਹੋ ਤਾਂ ਆਪਾਂ ਉਹ ਵੀ ਦੱਸਾਂਗੇ। ਵੀ ਜੀ, ਤੁਹਾਡੇ ਹੱਥ ਮੇਰੇ ਨਾਲ ਜ਼ਿਆਦਾ ਸਾਫ਼ ਹੈ, ਪਾਣੀ ਲੱਗ ਰਿਹਾ?
ਲੱਗ ਰਿਹਾ ਜੀ।
ਤੁਸੀਂ ਜਾਣਨਾ ਚਾਹੁੰਦੇ ਹੋ ਵੀ ਇੱਥੇ ਪਾਣੀ ਕਿਵੇਂ ਆਇਆ?
ਜੀ ਬਿਲਕੁਲ।
ਵੀਡੀਓ ਦੇ ਐਂਡ ਤੱਕ ਬਣੇ ਰਹੋ। ਬੇਟਾ, ਕੈਮਰਾ ਮੈਨੂੰ ਫੜਾ ਦਿਓ।
ਸਰ, ਆਹ ਵਾਲਾ ਜੁਆਇੰਟ ਹੈ, ਆਹ ਜੁਆਇੰਟ ਹੈ ਜੀ, ਆਹ ਵਾਲਾ।
ਜੀ।
ਬੇਟਾ, ਜੁਆਇੰਟ ਨੂੰ ਹਿਲਾਇਓ। ਠੀਕ ਹੈ ਸਰ, ਆਹ ਜੁਆਇੰਟ ਹੈ ਜੀ। ਇਹ ਉੱਪਰ ਲੱਗਿਆ ਹੋਇਆ ਏਅਰ ਦੀ ਸਾਊਂਡ ਨੂੰ ਘਟਾਉਂਦਾ ਹੈ, ਬਾਹਰਲੇ ਪਾਸਿਓਂ ਹਵਾ ਵੀ ਲੈਂਦਾ ਹੈ, ਠੀਕ ਹੈ।
ਜੀ।
ਇਹ ਪਾਈਪ ਬੈਂਡ ਕਰਕੇ ਉੱਪਰ ਦੀ ਜਾ ਕੇ ਪਾਈਪ ਉਹ ਲੱਗੀ ਹੋਈ ਹੈ ਵੀਰ ਜੀ, ਆਹ ਲੱਗੀ ਹੋਈ ਹੈ, ਠੀਕ ਹੈ ਸਰ।
ਜੀ।
ਤੇ ਏਅਰ ਫਿਲਟਰ ਦੇ ਵਿੱਚ ਦੀ ਜਦੋਂ ਪਾਣੀ ਆਇਆ, ਜਿਹੜਾ ਆਹ ਵਾਲਾ ਜੁਆਇੰਟ ਹੈ, ਜਦੋਂ ਪਾਣੀ ਵਿੱਚ ਦੀ ਨਿਕਲੂਗਾ, ਇਹ ਲੂਜ਼ ਜਿਹਾ ਹੁੰਦਾ ਜੀ, ਇਹਦੇ ਵਿੱਚ ਦੀ ਪਾਣੀ ਖਿੱਚ ਗਿਆ ਕਿਤੋਂ।
ਜੀ। ਜੀ।
ਇਹ ਆਪਾਂ ਹੁਣ ਬਾਹਰ ਕੱਢ ਲਈਏ ਇਹਨੂੰ।
ਆ ਫੜੀ ਬੇਟਾ। ਭਾਜੀ, ਇਹ ਕਿੰਨਾ ਕੁ ਗਿੱਲਾ ਹੈ? ਜੇ ਇੰਨਾ ਗਿਆ, ਇਹਦਾ ਮਤਲਬ ਉੱਪਰ ਦੀ ਪਾਣੀ ਨਹੀਂ ਖਿੱਚਿਆ। ਠੀਕ ਹੈ ਜੀ। ਆਹ ਜਿਹੜਾ ਜੁਆਇੰਟ ਹੈ, ਇੱਥੋਂ ਦੀ ਖਿੱਚ ਲਿਆ।
ਹੂੰ ਇੱਥੋਂ ਖਿੱਚਿਆ ਗਿਆ ਪਾਣੀ,
ਜਦੋਂ ਟਰਬੋ ਨੇ ਸਕਸ਼ਨ ਪਾਵਰ ਬਣਾਈ, ਇਹ ਲੱਗਿਆ ਹੋਇਆ ਜੀ ਐਸ ਪਾਰਟਿਕੂਲਰ ਉਸ ਹੋਲ 'ਚ, ਇਹਦੇ ਉੱਪਰ ਆ ਗਿਆ ਫਿਲਟਰ, ਇਹਦੇ ਵਿੱਚ ਹੋਲ ਦਿੱਤਾ ਹੋਇਆ, ਪਰ ਇਹਨੂੰ ਸਾਰੇ ਪਾਸਿਓਂ ਜਦੋਂ ਪਾਣੀ ਪਾਣੀ ਦੇ ਲੈਵਲ ਤੇ ਚਲਾ ਗਿਆ ਤਾਂ ਪਾਣੀ ਦਾ ਹੋਲ ਹੈ ਬੜਾ ਛੋਟਾ ਜਿਹਾ।
ਹੂੰ ਬਿਲਕੁਲ।
ਠੀਕ ਹੈ ਜੀ। ਪਰ ਜ਼ਿੰਦਗੀ ਦੇ ਵਿੱਚ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ, ਜਦੋਂ ਪਾਣੀ ਉੱਪਰ ਦੀ ਹੋਵੇ ਜਾਂ ਤੁਹਾਡੇ ਪੈਰਲਲ ਰੋਡ ਹੈ, ਚੀਜ਼ ਮੂੰਹ ਦੀ ਲੰਘ ਕੇ ਗਈ ਜਾਂ ਪਾਣੀ ਦੀ ਨੇ ਤੁਹਾਡੇ ਵੱਲ ਨੂੰ ਪਾਣੀ ਦਾ ਫਲੋ ਕੀਤਾ, ਤੁਹਾਨੂੰ ਲੱਗਦਾ ਪਾਣੀ ਹੈ ਨਹੀਂ, ਪਰ ਪਾਣੀ ਉਸ ਲੈਵਲ ਤੱਕ ਤੁਹਾਡੀ ਗੱਡੀ ਦਾ ਪਾਵਰ ਬਣੀ ਹੋਈ ਹੈ, ਸਕਸ਼ਨ ਪਾਵਰ ਹੈ, ਟਰਬੋ ਹਵਾ ਲੈ ਰਿਹਾ, ਉਹਨੇ ਬਾਈ ਜੀ ਜਿੱਥੋਂ ਵੀ ਪਾਣੀ ਮਿਲ ਗਿਆ ਜੰਪ ਕਰ ਲੈਣਾ ਤੇ ਤੁਹਾਡੀ ਕਨੈਕਟਿੰਗ ਰਾਡਾਂ ਵਿੰਗੀਆਂ ਹੋ ਜਾਣਗੀਆਂ।
ਬਿਲਕੁਲ। ਜੰਪ ਕਰ ਜੰਪ ਕਰ ਗਿਆ। ਠੀਕ ਹੈ।
ਅਗਰ ਦੋਸਤੋ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਦਾ ਚੈਨਲ ਸਬਸਕ੍ਰਾਈਬ ਕਰ ਲਿਓ, ਤੁਹਾਨੂੰ ਨੌਲੇਜ ਮਿਲਦੀ ਹੈ ਤਾਂ ਸਾਨੂੰ ਖੁਸ਼ੀ ਹੁੰਦੀ ਹੈ। ਭਾਜੀ, ਤੁਹਾਨੂੰ ਅੱਜ ਤੱਕ ਇਹ ਗੱਲ ਕਿਸੇ ਨੇ ਸਮਝਾਈ
ਨਹੀਂ ਨਹੀਂ ਸਮਝਾਈ ਜੀ।
ਨਹੀਂ ਸਮਝਾਈ ਨਾ?
ਜੇ ਮੈਂ ਸਰਵਿਸ ਕਰਾਉਣਾ ਤਾਂ ਗਿੱਲੀ ਰਹਿਣਾ ਸੀ ਇਹ,
ਠੀਕ ਹੈ ਸਰ। ਤੇ ਫਿਰ ਇਹਨੇ ਪ੍ਰੋਬਲਮ ਕ੍ਰੀਏਟ।
ਕੁਝ ਨਾ ਕੁਝ ਕਰ ਹੀ ਦੇਣਾ ਸੀ ਇਹਨੇ ਆਪਣਾ।
ਦੋਸਤੋ, ਜਿੱਥੇ ਵੀ ਬਰਸਾਤ ਪਈ ਹੋਵੇ, ਕਿਸੇ ਸ਼ਹਿਰ 'ਚ ਪਈ ਹੋਵੇ, ਤੁਹਾਨੂੰ ਪਤਾ ਨਹੀਂ ਹੁੰਦਾ, ਤੁਸੀਂ ਉਸ ਸ਼ਹਿਰ 'ਚ ਨਵੇਂ ਗਏ ਹੋ, ਤੁਹਾਡੇ ਮੂਹਰੇ ਕੋਈ ਵੱਡੀ ਗੱਡੀ ਹੈ ਜਾਂ ਕੋਈ ਛੋਟੀ ਗੱਡੀ ਹੈ, ਜੱਜ ਕਰੋ ਵੀ ਉਹਦੇ ਟਾਇਰ ਕਿੱਥੋਂ ਤੱਕ ਨੇ। ਅਗਰ ਪਾਣੀ ਪਿਸਟਨ ਖਿੱਚ ਗਏ, ਟਰਬੋ ਨੇ ਸਕਸ਼ਨ ਪਾਵਰ ਬਣਾ ਲਈ, ਏਅਰ ਫਿਲਟਰ ਦੇ ਥਰੂ ਪਿਸਟਨ ਤੇ ਪਾਣੀ ਚਲਾ ਗਿਆ, ਕਨੈਕਟਿੰਗ ਰੋਡ ਬੈਂਡ ਕਰ ਜੂਗੀ। ਜੇ ਜ਼ਿਆਦਾ ਬੈਂਡ ਹੋ ਜਾਵੇ ਤਾਂ ਗੱਡੀ ਆਵਾਜ਼ ਜ਼ਿਆਦਾ ਕਰਨ ਲੱਗ ਪੈਂਦੀ ਹੈ, ਅਗਰ ਥੋੜੀ ਹੋਈ ਹੈ ਤਾਂ ਗੱਡੀ ਸਵੇਰ ਦੇ ਟਾਈਮ ਤੇ ਮਿਸ ਕਰਨ ਲੱਗ ਪਈ ਹੈ। ਅਗਰ ਵੀਡੀਓ ਚੰਗੀ ਲੱਗੀ ਹੈ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੁਸੀਂ ਦੇਖਣਾ ਹੈ ਆਪਣੀ ਗੱਡੀ ਨੂੰ ਕਿਵੇਂ ਬਚਾਉਣਾ। ਬਰਸਾਤ ਦੇ ਦਿਨਾਂ ਦੇ ਵਿੱਚ ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਹੈ। ਨਵੀਂ ਵੀਡੀਓ ਦਾ ਇੰਤਜ਼ਾਰ ਕਰੋ, ਨਵੀਆਂ ਵੀਡੀਓ, ਨਵੀਆਂ ਗੱਲਾਂ ਬਾਤਾਂ, ਸਾਰੀਆਂ ਵੀਡੀਓ ਦੇਖਿਆ ਕਰੋ, ਤੁਹਾਡੀ ਜਨਰਲ ਨੌਲੇਜ ਵਾਧਾ ਹੋਊਗਾ। Preet Motors Moga, Moga ਸ਼ਹਿਰ। ਬਹੁਤ ਧੰਨਵਾਦ।